ਪੰਜਾਬ ਪ੍ਰਧਾਨ ਨੂੰ ਖੁੰਜੇ ਲਗਾ ਕੇ ਨਵੀਆਂ ਰੇਲਗੱਡੀਆਂ ਦੀ ਮਸ਼ਹੂਰੀ ਕਰ ਰਹੇ ਹਨ ਕੁਝ ਭਾਜਪਾ ਆਗੂ। ਤੇਰਾਂ ਜੂਨ ਨੂੰ ਹਜ਼ੂਰ ਸਾਹਿਬ ਅਤੇ ਕੱਲ ਹਰਦੁਆਰ ਨੂੰ ਚੱਲਣ ਜਾ ਰਹੀ ਗੱਡੀ ਦੇ ਫਲੈਕਸਾਂ ਵਿੱਚੋਂ ਫਿਰ ਸੁਨੀਲ ਜਾਖੜ ਦੀ ਫੋਟੋ ਲਗਾਉਣਾ ਵੀ ਠੀਕ ਨਹੀਂ ਸਮਝਦੇ ਦੂਜੀਆਂ ਪਾਰਟੀਆਂ ਵਿੱਚੋਂ ਟੱਪੂ ਮਾਰ ਕੇ ਭਾਜਪਾ ਵਿੱਚ ਆਏ ਕੁਝ ਆਗੂ। ਦਹਾਕਿਆਂ ਪਹਿਲਾਂ ਹੋਂਦ ਵਿੱਚ ਆਈ ਅਤੇ ਪਿਛਲੇ ਗਿਆਰਾਂ ਸਾਲ ਤੋਂ ਭਾਰਤ ਦੇਸ਼ ਦੀ ਸੱਤਾ ਤੇ ਕਾਬਜ਼ ਭਾਰਤੀ ਜਨਤਾ ਪਾਰਟੀ ਵੈਸੇ ਤਾਂ ਹਰ ਕਿਸੇ ਦਾ ਮਾਣ ਅਤੇ ਹਰ ਕਿਸੇ ਦਾ ਸਤਿਕਾਰ ਕਰਨ ਲਈ ਜਾਣੀ ਜਾਂਦੀ ਹੈ, ਭਾਵੇਂ ਕੋਈ ਕਿਸੇ ਵੀ ਪਾਰਟੀ ਤੋਂ ਖਫਾ ਹੋ ਕੇ ਕਿਉਂ ਨਾ ਆਇਆ ਹੋਵੇ। ਪੰਜਾਬ ਵਿੱਚ ਸਾਲ ਦੋ ਹਜ਼ਾਰ ਬਾਈ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਅਤੇ ਸਾਲ ਦੋ ਹਜ਼ਾਰ ਚੌਵੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਪਾਰਟੀਆਂ ਦੀਆਂ ਕਿਸ਼ਤੀਆਂ ਤੋਂ ਟੱਪੂ ਮਾਰ ਕੇ ਭਾਜਪਾ ਵਿੱਚ ਸ਼ਾਮਲ ਹੋਏ ਕਈ ਚਿਹਰਿਆਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਅਤੇ ਪਾਰਟੀ ਦੇ ਟਿਕਟ ਤੇ ਚੋਣਾਂ ਲੜਾਈਆਂ। ਅਜਿਹੇ ਸਮੇਂ ਵਿੱਚ ਹੀ ਗੁਆਂਢੀ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਤੋਂ ਚਾਰ ਵਾਰ ਕਾਂਗਰਸ ਪਾਰਟੀ ਦੇ ਵਿਧਾਇਕ ਰਹਿ ਚੁੱਕੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵੀ ਭਾਜਪਾ ਨੇ ਆਪਣਾ ਚਿਹਰਾ ਬਣਾ ਕੇ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਅਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਫਿਰੋਜ਼ਪੁਰ ਸ਼ਹਿਰ ਤੋਂ ਚੋਣ ਮੈਦਾਨ ਵਿੱਚ ਉਤਾਰਿਆ। ਭਾਵੇਂ ਉਹ ਦੋਹੇ ਚੋਣਾਂ ਹਾਰ ਗਏ, ਪਰ ਪਾਰਟੀ ਵੱਲੋਂ ਅੱਜ ਵੀ ਆਪਣੇ ਅਸੂਲਾਂ ਮੁਤਾਬਕ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾ ਰਿਹਾ ਹੈ ਅਤੇ ਪਾਰਟੀ ਦੇ ਹਰ ਕੰਮ ਅਤੇ ਗਤੀਵਿਧੀ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਮੂਹਰੇ ਰੱਖਿਆ ਜਾ ਰਿਹਾ ਹੈ। ਖੈਰ, ਭਾਰਤੀ ਜਨਤਾ ਪਾਰਟੀ ਤਾਂ ਆਪਣਾ ਫਰਜ਼ ਬਾਖੂਬੀ ਨਿਭਾ ਰਹੀ ਹੈ, ਪਰ ਲੱਗਦਾ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਆਪਣੇ ਫਰਜ਼ਾਂ ਤੋਂ ਜਾਣੇ ਅਣਜਾਣੇ ਵਿੱਚ ਕੰਨੀ ਕਤਰਾ ਰਹੇ ਹਨ। ਇਹ ਗੱਲ ਉਦੋਂ ਸਪਸ਼ਟ ਹੁੰਦੀ ਨਜ਼ਰ ਆਈ ਜਦੋਂ ਰੇਲ ਵਿਭਾਗ ਨੇ ਤੇਰਾਂ ਜੂਨ ਨੂੰ ਫਿਰੋਜ਼ਪੁਰ ਤੋਂ ਹਜ਼ੂਰ ਸਾਹਿਬ ਦੇ ਲਈ ਵੀਕਲੀ ਰੇਲ ਗੱਡੀ ਸ਼ੁਰੂ ਕਰਨ ਮੌਕੇ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਸੋਸ਼ਲ ਮੀਡੀਆ ਤੇ ਕੀਤੀ ਗਈ ਮਸ਼ਹੂਰੀ ਵਿੱਚ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਫੋਟੋ ਤੱਕ ਨਹੀਂ ਲਗਾਈ ਗਈ। ਖੈਰ, ਅਹਿਮਦਾਬਾਦ ਜਹਾਜ਼ ਹਾਦਸੇ ਵਿੱਚ ਉਹ ਪ੍ਰੋਗਰਾਮ ਕੈਂਸਲ ਹੋ ਗਿਆ ਅਤੇ ਕੁਝ ਭਾਜਪਾ ਆਗੂਆਂ ਤੇ ਵਰਕਰਾਂ ਨੇ ਦੱਬੀ ਜ਼ੁਬਾਨ ਵਿੱਚ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਸ਼ਾਇਦ ਜਲਦੀ-ਜਲਦੀ ਵਿੱਚ ਬਣੇ ਪ੍ਰੋਗਰਾਮ ਕਾਰਨ ਪੰਜਾਬ ਪ੍ਰਧਾਨ ਦੀ ਫੋਟੋ ਲਗਾਉਣੀ ਰਹਿ ਗਈ ਹੋਵੇਗੀ। ਪਰ ਉਹਨਾਂ ਦੀ ਗੱਲ ਵੀ ਝੂਠੀ ਪੈਂਦੀ ਨਜ਼ਰ ਆਈ ਜਦ ਇਸ ਘਟਨਾ ਤੋਂ ਠੀਕ ਪੰਜ ਦਿਨ ਬਾਅਦ ਬੁੱਧਵਾਰ ਅਠਾਰਾਂ ਜੂਨ ਨੂੰ ਫਿਰੋਜ਼ਪੁਰ ਤੋਂ ਇੱਕ ਹੋਰ ਨਵੀਂ ਹਫ਼ਤਾਵਾਰੀ ਰੇਲ ਗੱਡੀ ਹਰਦੁਆਰ ਲਈ ਚੱਲਣ ਜਾ ਰਹੀ ਹੈ। ਇਸ ਵਾਰ ਫਿਰ ਰਾਣਾ ਸੋਢੀ ਗੁੱਟ ਵੱਲੋਂ ਰੇਲਗੱਡੀ ਸਬੰਧੀ ਜੋ ਬੈਨਰ ਸੋਸ਼ਲ ਮੀਡੀਆ ਤੇ ਦੇਖਿਆ ਜਾ ਰਿਹਾ ਹੈ, ਉਸ ਵਿੱਚ ਫਿਰ ਇੱਕ ਵਾਰ ਸੁਨੀਲ ਜਾਖੜ ਦੀ ਫੋਟੋ ਤੱਕ ਨਹੀਂ ਲਗਾਈ ਗਈ। ਭਾਜਪਾ ਵਰਗੀ ਸਖਤ ਅਨੁਸ਼ਾਸਨ ਵਾਲੀ ਪਾਰਟੀ ਵਿੱਚ ਇਹ ਗਲਤੀ ਵਾਰ-ਵਾਰ ਦੁਹਰਾਈ ਜਾਣੀ ਆਖਰ ਕਿਸ ਗੱਲ ਵੱਲ ਸੰਕੇਤ ਕਰਦੀ ਹੈ? ਇਸ ਸਬੰਧੀ ਜ਼ਿਲ੍ਹਾ ਭਾਜਪਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਨਾਲ ਗੱਲ ਕੀਤੀ ਤਾਂ ਉਹਨਾਂ ਆਪਣਾ ਪੱਖ ਦਿੰਦਿਆਂ ਕਿਹਾ ਕਿ ਉਹ ਕੁਝ ਦਿਨਾਂ ਤੋਂ ਬਾਹਰ ਹਨ, ਜਿਸ ਕਾਰਨ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਫਿਰ ਵੀ ਉਹ ਪੂਰੀ ਜਾਂਚ ਕਰਨਗੇ ਅਤੇ ਜੇਕਰ ਵਾਕਈ ਇਹ ਜਾਣਬੁੱਝ ਕੇ ਕੀਤਾ ਗਿਆ ਹੈ ਤਾਂ ਇਸ ਸਬੰਧੀ ਪਾਰਟੀ ਹਾਈਕਮਾਨ ਨੂੰ ਸੂਚਨਾ ਭੇਜਣਗੇ।